ਇਹ ਕਿੱਥੋਂ ਤੱਕ ਇਹ ਲੋਕ ਚਲੇ ਗਏ ਹੈ ਕਿ ਸਾਨੂੰ ਥੱਲੇ ਤੋਂ ਲੈ ਕੇ ਇਹ ਦੱਸਦੇ ਹੈ ਕਿ ਗਾਂਧੀ ਸਾਡਾ ਬਾਪੂ ਹੈ, ਨਹਿਰੂ ਸਾਡਾ ਚਾਚਾ। ਹੁਣ ਬਾਪੂ ਤਾਂ ਗੁਰੂ ਗੋਬਿੰਦ ਸਿੰਘ ਹੈ ਤੇ ਗਾਂਧੀ ਕਿੱਥੋਂ ਬਣ ਗਿਆ? ਪਰ ਸਾਨੂੰ ਸਿਖਾਇਆ ਜਾਂਦਾ ਕਿ ਜਦੋਂ ਸਾਡਾ ਅਠਾਰਾਂ ਸੌ ਉਣੰਜਾ ਦੇ ਵਿੱਚ ਰਾਜ ਜਾਂਦਾ ਮਹਾਰਾਜਾ ਰਣਜੀਤ ਸਿੰਘ ਦਾ, ਉਦੋਂ ਜਿਵੇਂ ਗਿਰਝਾਂ ਤੇ ਇੱਲਾਂ ਪੈਂਦੀਆਂ ਨਾ ਕਿਸੇ ਮੁਰਦੇ ਜਾਨਵਰ ਨੂੰ, ਇਹ ਸਾਰੇ ਮਜ਼ਹਬ ਫਿਰ ਸਾਡੇ ਉੱਤੇ ਪੈ ਗਏ। ਜਿਹੜੀ ਹਕੂਮਤ ਅੱਜ ਸਾਡੇ ਉੱਤੇ ਕਰ ਰਹੀ ਹੈ ਕਿ ਇਹ ਮੋਦੀ ਤੇ ਬੀਜੇਪੀ ਤੇ ਆਰਐਸਐਸ ਸਰਕਾਰ ਨੇ ਇੱਕ ਨਵਾਂ ਫਰੰਟ ਖੋਲ੍ਹਿਆ ਕਿ ਜਿਹੜੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਹੈ ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿਓ। ਇੰਡੀਆ ਤੇ ਮੋਦੀ ਨੇ ਅਮਰੀਕਾ ਦੀ, ਕੈਨੇਡਾ ਦੀ, ਵਲਾਇਤ ਦੀ, ਪਾਕਿਸਤਾਨ ਦੀ ਬਾਦਸ਼ਾਹੀ ਨੂੰ ਤੋੜਿਆ। ਜਾਪਾਨ ਨੇ ਅਮਰੀਕਾ ਦੇ ਉੱਤੇ ਅਟੈਕ ਕਰਤਾ ਸੀਗਾ। ਅਮਰੀਕਾ ਨੇ ਕਿਹਾ ਸਾਡੀ ਬਾਦਸ਼ਾਹੀ ਤੋੜਤੀ ਜਾਪਾਨ, ਤੇ ਫਿਰ ਜਵਾਬੀ ਕਾਰਵਾਈ ਅਮਰੀਕਾ ਨੇ ਕੀਤੀ। ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਸੰਗਤ ਦਾ ਸ਼ੁਕਰੀਆ ਕਰਦਾ ਜਿਨ੍ਹਾਂ ਤੁਸੀਂ ਉੱਨੀ ਸੌ ਉਨਾਨਵੇਂ ਦੇ ਵਿੱਚ ਵੋਟਾਂ ਪਾ ਕੇ ਮੈਨੂੰ ਇੱਕ ਨਵਾਂ ਜੀਵਨ ਦਿੱਤਾ। ਅੱਜ ਆਪਾਂ ਮਾਂ ਬੋਲੀ ਦੀ ਗੱਲ ਕਰਦੇ ਹਾਂ। ਮਾਂ ਬੋਲੀ ਦੀ ਗੱਲ ਕਰਦੇ ਹਾਂ, ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਮਾਂ ਬੋਲੀ ਕਿਵੇਂ ਤਬਦੀਲ ਹੋਈ ਤੇ ਕਿਵੇਂ ਸਾਨੂੰ ਵਿਰਸੇ ਦੇ ਵਿੱਚ ਮਿਲੀ। ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਦੋ ਚੀਜ਼ਾਂ ਕੀਤੀਆਂ। ਇੱਕ ਤਾਂ ਨਵਾਂ ਧਰਮ ਸਾਨੂੰ ਦੇਤਾ, ਇੱਕ ਨਵੀਂ ਕੌਮੀਅਤ ਦੇਤੀ। ਜੇ ਧਰਮ ਤੇ ਕੌਮੀਅਤ ਦਿੱਤੀ ਹੈ ਤਾਂ ਫਿਰ ਉਸ ਦਾ ਤੌਰ ਤਰੀਕਾ ਕਿਵੇਂ ਚੱਲੂਗਾ, ਕਿਵੇਂ ਇਸਲਾਮ ਦਾ ਜਿਹੜਾ ਕਬਜ਼ਾ ਹੋਇਆ ਹੋਇਆ ਸੀ, ਹਿੰਦੂ ਧਰਮ ਦਾ ਕਬਜ਼ਾ ਹੋਇਆ ਹੋਇਆ ਸੀ ਸੰਸਕ੍ਰਿਤ ਦੇ ਵਿੱਚ, ਇਸਲਾਮ ਦਾ ਕਬਜ਼ਾ ਹੋਇਆ ਸੀਗਾ ਅਰਬੀ ਦੇ ਵਿੱਚ, ਜਿਹੜਾ ਲੋਕਾਂ ਨੂੰ ਸਮਝ ਨਹੀਂ ਸੀ ਆਉਂਦੀ। ਤਾਂ ਫਿਰ ਇੱਥੇ ਗੁਰੂ ਅੰਗਦ ਸਾਹਿਬ ਨੇ ਦੋ ਚੀਜ਼ਾਂ ਕਰਤੀਆਂ ਕਿ ਇਹ ਕੌਮੀਅਤ ਵੀ ਅੱਗੇ ਵਧੇ ਤੇ ਧਰਮ ਵੀ ਅੱਗੇ ਵਧੇ। ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੂੰ ਪਤਾ ਸੀ ਕਿ ਜੇ ਨਵਾਂ ਧਰਮ ਅਸੀਂ ਬਣਾਉਂਦੇ ਹਾਂ, ਨਵੀਂ ਕੌਮ ਨੂੰ ਬਣਾਉਂਦੇ ਹਾਂ, ਤਾਂ ਫਿਰ ਇਹਦੀ ਵਿਰੋਧਤਾ ਵੀ ਹੋਊਗੀ। ਸੂਰਾ ਸੋ ਪਛਾਣੀਏ ਜੋ ਲੜੇ ਦੀਨ ਕੇ ਹੇਤ, ਜਿਹਦਾ ਮਤਲਬ ਹੈ ਕਿ ਗੁਰੂ ਨਾਨਕ ਸਾਹਿਬ ਨੂੰ ਸਾਰਾ ਦ੍ਰਿਸ਼ ਦਿਖਦਾ ਸੀਗਾ। ਫਿਰ ਗੁਰੂ ਅੰਗਦ ਸਾਹਿਬ ਨੇ ਇੱਥੇ ਦੋ ਚੀਜ਼ਾਂ ਕੀਤੀਆਂ ਕੌਮੀਅਤ ਤੇ ਧਰਮ ਦੇ ਲਈ। ਇੱਕ ਨਵੀਂ ਲਿਪੀ ਦਿੱਤੀ, ਗੁਰਮੁਖੀ। ਹੁਣ ਇਹ ਬਹੁਤ ਜ਼ਰੂਰੀ ਸੀ, ਕਿਉਂ ਕਰਕੇ ਤੁਸੀਂ ਸਾਰੇ ਪੜ੍ਹੇ ਲਿਖੇ ਵਿਦਵਾਨ ਹੋ। ਤੁਸੀਂ ਮੈਨੂੰ ਦੱਸੋ ਕਿ ਜੇ ਤੁਸੀਂ ਹਿੰਦੀ ਹੀ ਸਿਰਫ ਪੜ੍ਹਦੇ ਹੋ ਤੇ ਤੁਸੀਂ ਘੋੜਾ ਕਿਵੇਂ ਕਹੋਗੇ, ਘਰ ਕਿਵੇਂ ਕਹੋਗੇ? ਕਿਹਾ ਹੀ ਨਹੀਂ ਜਾਂਦਾ। ਫਿਰ ਇਹ ਜਿਹੜੀ ਨਵੀਂ ਜ਼ਬਾਨ ਸਾਨੂੰ ਦਿੱਤੀ ਲਿਪੀ, ਇਹਦੇ ਵਿੱਚ ਸਾਰਾ ਭਰਪੂਰ ਹੋ ਗਿਆ। ਫਿਰ ਜੇ ਸੂਰਾ ਸੋ ਪਛਾਣੀਏ ਦੀ ਗੱਲ ਕੀਤੀ ਹੈ ਕਿ ਜੇ ਧਰਮ ਤੇ ਕੌਮੀਅਤ ਨੇ ਅੱਗੇ ਚੱਲਣਾ ਹੈ, ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਸਾਨੂੰ ਖਾੜੇ ਵੀ ਦਿੱਤੇ ਕਿ ਜੇ ਧਰਮ ਤੇ ਕੌਮੀਅਤ ਨੂੰ ਬਚਾਉਣਾ, ਫਿਰ ਸਰੀਰ ਵੀ ਤਕੜਾ ਹੋਣਾ ਚਾਹੀਦਾ। ਫਿਰ ਜੇ ਸਾਰੀ ਸਮਾਜ ਵੰਡੀ ਹੋਈ ਹੈ ਤੇ ਉਸ ਨੂੰ ਇੱਕ ਦੇ ਵਿੱਚ ਕਿਵੇਂ ਲੈ ਕੇ ਆਉਣਾ? ਤੀਜੇ ਪਾਤਸ਼ਾਹ ਨੇ ਸਾਨੂੰ ਬਾਉਲੀ ਬਣਾ ਕੇ ਦਿੱਤੀ ਗੋਇੰਦਵਾਲ ਸਾਹਿਬ, ਜਿੱਥੇ ਜਾਤ ਪਾਤ ਤੋਂ ਰਹਿਤ ਹੋ ਕੇ ਆਪਾਂ ਇਸ਼ਨਾਨ ਕਰ ਸਕਦੇ ਸੀਗੇ। ਉਸ ਵਕਤ ਮੁਗਲ ਹਕੂਮਤ ਦੀਆਂ ਬਾਈ ਮੰਜੀਆਂ ਸੀਗੀਆਂ, ਬਾਈ ਪ੍ਰੋਵਿੰਸਸ, ਸੂਬੇ ਸੀਗੇ, ਤੇ ਤੀਜੀ ਪਾਤਸ਼ਾਹੀ ਨੇ ਫੇਰ ਬਾਈ ਮੰਜੀਆਂ ਪੈਦਾ ਕੀਤੀਆਂ। ਬਰਾਬਰ ਦੀ ਟੱਕਰ ਸਾਡੇ ਗੁਰੂ ਸਾਹਿਬ ਲੈਂਦੇ ਗਏ। ਚੌਥੇ ਪਾਤਸ਼ਾਹ ਨੇ ਸਾਨੂੰ ਸਰੋਵਰ ਦਿੱਤਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ। ਪੰਜਵੇਂ ਪਾਤਸ਼ਾਹ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦਿੱਤੇ, ਦਰਬਾਰ ਸਾਹਿਬ ਦਿੱਤਾ, ਉਹਦੇ ਚਾਰ ਦਰਵਾਜ਼ੇ ਰੱਖੇ। ਤੁਸੀਂ ਮੰਦਰ, ਮਸਜਿਦ, ਗਿਰਜੇ ਘਰ ਦੇ ਵਿੱਚ ਚਲੇ ਜਾਓ, ਉੱਥੇ ਤੁਹਾਨੂੰ ਸਿਰਫ ਇੱਕ ਦਰਵਾਜ਼ਾ ਮਿਲੂਗਾ, ਪਰ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਚਾਰ ਦਰਵਾਜ਼ੇ ਹੈ ਕਿ ਇੱਥੇ ਸਾਰੇ ਹੀ ਆ ਸਕਦੇ ਆ, ਸਾਰੀਆਂ ਜਾਤਾਂ ਪਾਤਾਂ ਧਰਮ, ਕਿਸੇ ਨੂੰ ਪਾਬੰਦੀ ਨਹੀਂ ਹੈ।
ਇਹ ਸਾਰਾ ਕੁਝ ਸਾਡੇ ਗੁਰੂ ਸਾਹਿਬ ਨੇ ਪੌੜੀ ਪੌੜੀ ਕਰਕੇ ਸਾਡੀ ਕੌਮੀਅਤ ਤੇ ਸਾਡਾ ਧਰਮ ਖੜਾ ਕੀਤਾ। ਫਿਰ ਛੇਵੇਂ ਪਾਤਸ਼ਾਹ ਨੂੰ ਪਤਾ ਸੀ, ਕਿਉਂ ਕਰਕੇ ਗੁਰੂ ਨਾਨਕ ਸਾਹਿਬ ਦਾ ਹੁਕਮ ਸੀ, ਸੂਰਾ ਸੋ ਪਛਾਣੀਏ ਕਿ ਲੜਾਈ ਤਾਂ ਲੜੂਗੀ। ਫਿਰ ਜਿਹੜਾ ਪਹਿਲਾ ਹੁਕਮਨਾਮਾ ਮਹਾਰਾਜ ਛੇਵੇਂ ਪਾਤਸ਼ਾਹ ਨੇ ਦਿੱਤਾ, ਉਹਦੇ ਵਿੱਚ ਲਿਖਿਆ ਕਿ ਇਹ ਮੈਨੂੰ ਪੈਸੇ ਮਾਵਾ ਨਹੀਂ ਚਾਹੀਦੀ, ਜਾਂ ਤਾਂ ਘੋੜੇ ਲਿਆਓ ਤੇ ਜਾਂ ਸ਼ਸਤਰ ਲੈ ਕੇ ਆਓ। ਉਹਨਾਂ ਨੇ ਸਾਨੂੰ ਮੀਰੀ ਪੀਰੀ ਦਾ ਸੋਚ ਦਿੱਤੀ ਔਰ ਉਸ ਵਕਤ ਦੇ ਵਿੱਚ ਮੁਗਲ ਰਾਜ ਦੇ ਵਿੱਚ ਕੋਈ ਵੀ ਗੈਰ ਮੁਸਲਮਾਨ ਤਲਵਾਰ ਨਹੀਂ ਸੀ ਫੜ ਸਕਦਾ। ਸ੍ਰੀ ਸਾਹਿਬ ਦੇ ਤੇ ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਘੋੜੇ ਦੇ ਤੇ ਸ਼ਿਕਾਰ ਖੇਡਣ ਨੂੰ ਬਾਜ ਨਹੀਂ ਸੀ ਰੱਖ ਸਕਦਾ। ਬਾਜ ਬਾਦਸ਼ਾਹ ਜਹਾਂਗੀਰ ਦਾ ਫੜਿਆ ਮਹਾਰਾਜ ਨੇ ਸ਼ਿਕਾਰ ਖੇਡਦਿਆਂ, ਬਾਜ ਦਿੱਤੇ ਤੇ ਤਾਜ ਦਿੱਤੇ ਕਿ ਅਸੀਂ ਮੁਕਾਬਲੇ ਦੀ ਕੌਮ ਹੈ, ਸਾਰੀਆਂ ਚੀਜ਼ਾਂ ਦਿੱਤੀਆਂ। ਹੁਣ ਤੁਸੀਂ ਮੈਨੂੰ ਕਦੇ ਵਾਰੀ ਕਹਿ ਦਿੰਦੇ ਹੋ ਕਿ ਤੂੰ ਕਹਿੰਦਾ ਕਿ ਮੈਂ ਸੰਵਿਧਾਨ ਦੇ ਵਿੱਚ ਮੰਨਦਾ ਨਹੀਂ, ਤੇ ਫਿਰ ਤੂੰ ਪਾਰਲੀਮੈਂਟ ਦੇ ਇਲੈਕਸ਼ਨ ਕਿਉਂ ਲੜਦਾ? ਹੁਣ ਮੈਨੂੰ ਦੱਸੋ ਕਿ ਬਾਬਾ ਬਿਧੀ ਚੰਦ ਲਾਹੌਰ ਦੇ ਕਿਲੇ ਦੇ ਸੂਬੇਦਾਰ ਨੂੰ ਕਹਿ ਦਿੰਦੇ ਕਿ ਮੈਨੂੰ ਛੇਵੇਂ ਪਾਤਸ਼ਾਹ ਦਾ ਹੁਕਮ ਹੈ ਕਿ ਮੈਂ ਜਹਾਂਗੀਰ ਬਾਦਸ਼ਾਹ ਦੇ ਘੋੜੇ ਚਰਾਉਣੇ ਹੈ, ਤਾਂ ਉੱਥੋਂ ਦਾ ਸੂਬੇਦਾਰ ਬਾਬਾ ਬਿਧੀ ਚੰਦ ਨੂੰ ਅੰਦਰ ਆਉਣ ਦਿੰਦਾ? ਹੁਣ ਦਾਅ ਪੇਚ ਵੀ ਤਾਂ ਆਪਾਂ ਨੇ ਮਾਰਨੇ ਆ ਜੇ ਰਾਜ ਕਰਨਾ ਹੈ। ਲੀਰ ਦੇ ਫਕੀਰ ਤਾਂ ਨਹੀਂ ਹੈਗੇ, ਖੱਬੇ ਸੱਜੇ ਵੀ ਹਿੱਲਣਾ ਹੈ, ਹਨਾ। ਫਿਰ ਰੋਜ਼ ਆਪਾਂ ਕਹਿੰਦੇ ਆ ਜਿਹੜੇ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਰਹਿ ਗਏ ਉਹਨਾਂ ਦੇ ਦਰਸ਼ਨ ਦੀਦਾਰ ਮਹਾਰਾਜ ਕਰਾਉਣ, ਫਿਰ ਆਪਾਂ ਕਿਉਂ ਨਹੀਂ ਕਰਦੇ ਹੈਗੇ? ਤੁਸੀਂ ਦੱਸੋ ਕਿ ਵੀਜ਼ਾ ਤਕੜਾ ਹੈ, ਰਾਜ ਪਾਸਪੋਰਟ ਤਕੜਾ ਹੈ ਕਿ ਸਾਡੀ ਅਰਦਾਸ ਦਾ ਹੁਕਮ ਤਕੜਾ ਹੈ?
ਹੁਣ ਸਾਡੇ ਕਿਸਾਨ ਤੇ ਮਜ਼ਦੂਰ ਭਾਈ ਦਿੱਲੀ ਵੱਲ ਮੋਰਚਾ ਲਾਈ ਫਿਰਦੇ ਆ, ਠੀਕ ਹੈ, ਬੜੀ ਸੋਹਣੀ ਗੱਲ ਹੈ, ਉੱਥੋਂ ਪ੍ਰਾਪਤ ਤਾਂ ਉੱਥੋਂ ਹੀ ਹੋਣਾ। ਪਰ ਜੇ ਇੱਥੇ ਵਾਹਗੇ ਦੇ ਤੇ ਹੁਸੈਨੀ ਵਾਲੇ ਤੇ ਲਾ ਦੇਣ ਕਿ ਸਾਡੀਆਂ ਜਿੰਸਾਂ ਬਾਹਰ ਜਾਣ। ਹੁਣ ਮੁੰਜੀ ਦਾ ਭਾਅ ਇੱਥੇ ਪੱਚੀ ਸੌ ਰੁਪਈਆ ਰਿਹਾ, ਉਸ ਵੇਲੇ ਝੋਨਾ ਪਾਕਿਸਤਾਨ ਦੀਆਂ ਮੰਡੀਆਂ 'ਚ ਅੱਠ ਹਜ਼ਾਰ ਰੁਪਇਆ ਕੁਇੰਟਲ ਵਿਕਦਾ ਸੀਗਾ। ਅੱਜ ਪਾਕਿਸਤਾਨ ਦੇ ਵਿੱਚ ਕਣਕ ਦੀ ਕਮੀ ਹੈ, ਪਾਕਿਸਤਾਨ ਰੂਸ ਤੋਂ ਕਣਕ ਮੰਗਾਉਂਦਾ, ਸਾਡਾ ਬੰਨੇ ਦੇ ਨਾਲ ਬੰਨਾ ਲੱਗਦਾ, ਅਸੀਂ ਕਿਉਂ ਨਹੀਂ ਕਣਕ ਉੱਥੇ ਵੇਚ ਸਕਦੇ? ਤੇ ਨਾਲ ਲੱਗਦੇ ਇਸਲਾਮਿਕ ਮੁਲਕ ਹੈਗੇ ਆ, ਉੱਤੇ ਏਸ਼ੀਆ ਦੇ ਮੁਲਕ ਹੈਗੇ ਆ। ਜੇ ਵਪਾਰ ਵਧੂਗਾ, ਸਾਡੇ ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ, ਰੋਜੀ ਵੀ ਮਿਲੂਗਾ। ਕਿਉਂ ਕਰਕੇ ਸਾਡੇ ਕਿੱਤੇ ਦੋ ਹੈ, ਇੱਕ ਜ਼ਿਮੀਂਦਾਰਾ ਹੈਗਾ, ਇੱਕ ਨੌਕਰੀ ਹੈਗੀ ਹੈ ਤੇ ਇੱਕ ਫੌਜ ਹੈ, ਤਾਂ ਫਿਰ ਟਰਾਂਸਪੋਰਟ ਹੈ। ਸਾਡੇ ਬੱਚੇ ਟਰਾਂਸਪੋਰਟ 'ਚ ਲੱਗਣਗੇ, ਇੱਧਰ ਜਾਣਗੇ ਉੱਧਰ ਜਾਣਗੇ, ਬੇਰੁਜ਼ਗਾਰੀ ਨੂੰ ਵੀ ਫਾਇਦਾ ਹੋਊਗਾ, ਇੰਡੀਆ ਨੂੰ ਵੀ ਫਾਇਦਾ ਹੋਊਗਾ। ਕਿਉਂ ਕਰਕੇ ਵਪਾਰ ਦੇ ਵਿੱਚ ਜਿਹੜੀ ਖੱਟੀ ਉਹ ਕਰਨਗੇ, ਉਹ ਤਾਂ ਇੰਡੀਆ ਦੇ ਕੋਲੇ ਜਾਊਗੀ। ਸੋ ਮੇਰਾ ਮਤਲਬ ਹੈ ਕਿ ਆਪਾਂ ਉੱਧਰਲੇ ਪਾਸੇ ਰੁੱਖ ਕਿਉਂ ਨਹੀਂ ਰੱਖਦੇ? ਆਪਾਂ ਜੇ ਬਾਰਡਰ ਟੱਪਦੇ ਹੈ ਤੇ ਤੁਹਾਡੇ ਕੋਲੇ ਪਾਰਟੀ ਦਾ ਕਾਰਡ ਹੈਗਾ ਤੇ ਤੁਹਾਨੂੰ ਪੁੱਛਣ ਵਾਲਾ ਕੌਣ ਹੈ? ਜਿਹੜੇ ਪਾਰਟੀ ਨੇ ਚਿੱਠੀਆਂ ਦੇ ਕੇ ਬਾਹਰ ਅਮਰੀਕਾ ਭੇਜੇ ਹੈ ਗੁਰਸਿੱਖ, ਉਹ ਵਾਪਸ ਆਏ ਹੈ ਕੋਈ?
ਨਹੀਂ,
ਹੱਥ ਖੜਾ ਕਰਕੇ ਦੱਸ ਦਿਓ।
ਨਹੀਂ ਆਏ ਜੀ।
ਕਿਉਂ ਕਰਕੇ ਉਹਨਾਂ ਨੇ ਕਿਹਾ ਸਾਡੇ ਉੱਤੇ ਜ਼ਬਰ ਹੁੰਦਾ, ਹਿੰਦੂਤਵਾ ਨੇ ਸਾਡੇ ਉੱਤੇ ਨਸਲਕੁਸ਼ੀ ਕੀਤੀ ਹੈ, ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚਾੜੀਆਂ, ਰਾਜੀਵ ਗਾਂਧੀ ਨੇ ਨਸਲਕੁਸ਼ੀ ਕੀਤੀ ਹੈ, ਤੇ ਅਸੀਂ ਤਾਂ ਹਿਜਰਤ ਕਰਕੇ ਆਏ ਹਾਂ। ਜਿਵੇਂ ਅਮਰੀਕਾ ਦੇਸ਼ ਹੀ ਹਿਜਰਤੀਆਂ ਦਾ ਹੈ, ਜਿੰਨੇ ਵੀ ਸਿਆਸੀ ਲੋਕ ਤੰਗ ਆਪਣੇ ਆਪਣੇ ਮੁਲਕਾਂ ਤੋਂ ਆਏ ਹੋਏ ਸੀ, ਉਹਨਾਂ ਨੇ ਅਮਰੀਕਾ ਬਣਾਇਆ। ਫਿਰ ਆਪਣੇ ਬੰਦੇ ਤਾਂ ਨਹੀਂ ਕੋਈ ਵਾਪਸ ਆਏ। ਕਿਉਂ ਕਰਕੇ ਇੰਟਰਨੈਸ਼ਨਲ ਜਿਹੜਾ ਕਾਨੂੰਨ ਹੈ ਉਹਦੇ ਮੁਤਾਬਕ ਆਪਾਂ ਚੱਲਦੇ ਹੈਗੇ ਹਾਂ। ਹੁਣ ਜਿਹੜੀ ਬੋਲੀ ਹੈ, ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਸਾਨੂੰ ਦਿੱਤੀ ਹੈ ਲਿਪੀ, ਇਹਦੀ ਮੈਂ ਤੁਹਾਨੂੰ ਦੱਸਿਆ ਘੋੜਾ ਨਹੀਂ ਕਹਿ ਸਕਦੇ ਹੈਗੇ। ਜਦੋਂ ਮੈਂ ਸਕੂਲ ਸੀਗਾ, ਮੇਰੀ ਇੱਕ ਬੀਬੀ ਹਿੰਦੀ ਦੀ ਮਾਸਟਰ ਸੀਗੀ, ਮੇਰੀ ਉਮਰ ਛੋਟੀ ਸੀ। ਉਹ ਮੈਨੂੰ ਕਹਿੰਦੀ ਕਿ तुम उठ के बताओ कि कुत्ते का स्त्रीलिंग क्या है। ਮੈਂ ਕਿਹਾ स्त्रीलिंग इसका कुत्ती है। ਉਹ ਕਹਿੰਦੀ आप तो बहुत बदतमीज हो, आपका ਗਵਾਰ कौन सा है। ਹੁਣ ਮੈਨੂੰ ਸਮਝ ਨਾ ਆਏ ਗੁਆਰ ਕੀ ਹੁੰਦਾ। ਨਾਲ ਮੇਰੇ ਇੱਕ ਹੋਰ ਮੁੰਡਾ ਬੈਠਾ ਸੀਗਾ, ਉਹਨੇ ਕਿਹਾ ਕਿ ਮੈਡਮ ਇਹ ਪਾਕਿਸਤਾਨ ਤੋਂ ਆਏ ਆ, ਇਹਨਾਂ ਨੂੰ ਹਿੰਦੀ ਨਹੀਂ ਆਉਂਦੀ। ਉਹ ਕਹਿੰਦੀ ਇਹ ਤਾਂ ਹਮਾਰੀ ਰਾਸ਼ਟਰੀ ਭਾਸ਼ਾ ਹੈ। ਹੁਣ ਦੱਸੋ ਬੱਚਿਆਂ ਨੂੰ ਕਹਿਣਾ ਕਿ ਰਾਸ਼ਟਰੀ ਭਾਸ਼ਾ ਹੈ, ਤੁਹਾਡੀ ਨੈਸ਼ਨਲ ਕੌਮੀ ਬੋਲੀ ਹੈ, ਇਹ ਕਿੱਥੋਂ ਤੱਕ ਇਹ ਲੋਕ ਚਲੇ ਗਏ ਹੈ ਕਿ ਸਾਨੂੰ ਥੱਲੇ ਤੋਂ ਲੈ ਕੇ ਇਹ ਦੱਸਦੇ ਹੈ ਕਿ ਗਾਂਧੀ ਸਾਡਾ ਬਾਪੂ ਹੈ, ਨਹਿਰੂ ਸਾਡਾ ਚਾਚਾ। ਹੁਣ ਬਾਪੂ ਤਾਂ ਗੁਰੂ ਗੋਬਿੰਦ ਸਿੰਘ ਹੈ, ਹੈ ਨਾ?
ਹਾਂਜੀ।
ਤੇ ਗਾਂਧੀ ਕਿੱਥੋਂ ਬਣ ਗਿਆ? ਪਰ ਸਾਨੂੰ ਸਿਖਾਇਆ ਜਾਂਦਾ। ਸੋ ਇਹ ਸਾਰੀ ਚੀਜ਼ ਜਿਹੜੀ ਬੋਲੀ ਹੈ, ਜਿਹੜੀ ਲਿਪੀ ਹੈ, ਜਿਹੜੀ ਮਹਾਰਾਜ ਨੇ ਸਾਨੂੰ ਦਿੱਤੀ ਹੈ, ਇਹ ਬਹੁਤ ਸਾਡੇ ਲਈ ਜ਼ਰੂਰੀ ਹੈ ਕਿ ਆਪਾਂ ਆਪਣੀ ਜ਼ੁਬਾਨ ਦੇ ਵਿੱਚ ਗੱਲ ਕਰ ਸਕੀਏ, ਸਮਝ ਸਕੀਏ, ਪ੍ਰਗਟ ਕਰ ਸਕੀਏ। ਪਰ ਅਫਸੋਸ ਹੈ ਕਿ ਜਦੋਂ ਸਾਡਾ ਅਠਾਰਾਂ ਸੌ ਉਣੰਜਾ ਦੇ ਵਿੱਚ ਰਾਜ ਜਾਂਦਾ ਮਹਾਰਾਜਾ ਰਣਜੀਤ ਸਿੰਘ ਦਾ, ਉਦੋਂ ਜਿਵੇਂ ਗਿਰਝਾਂ ਤੇ ਇੱਲਾਂ ਪੈਂਦੀਆਂ ਨਾ ਕਿਸੇ ਮੁਰਦੇ ਜਾਨਵਰ ਨੂੰ, ਇਹ ਸਾਰੇ ਮਜ਼ਹਬ ਫਿਰ ਸਾਡੇ ਉੱਤੇ ਪੈ ਗਏ। ਈਸਾਈ ਆ ਗਏ, ਹਿੰਦੂਆਂ ਦਾ ਆਰੀਆ ਸਮਾਜ ਆ ਗਿਆ। ਇਹਨਾਂ ਨੇ ਫੇਰ ਸਾਡੇ ਮਹਾਰਾਜਾ ਕਪੂਰਥਲੇ ਨੂੰ ਈਸਾਈ ਬਣਾਤਾ। ਦਿਆਲ ਸਿੰਘ ਮਜੀਠੀਆ, ਜਿਹੜਾ ਤੁਸੀਂ ਰੋਜ਼ ਟ੍ਰਿਬਿਊਨ ਪੜ੍ਹਦੇ ਹੋ, ਉਹ ਬੜਾ ਤਕੜਾ ਸਿੱਖ ਸਰਦਾਰ ਸੀ, ਉਹਦੇ ਕੋਲੇ ਬਹੁਤ ਪੈਸਾ ਸੀ, ਧਨ ਸੀਗਾ। ਉਹ ਬ੍ਰਹਮ ਸਮਾਜੀਆ ਬਣ ਗਿਆ। ਹੁਣ ਜੇ ਬ੍ਰਹਮ ਸਮਾਜੀਆ ਬਣਿਆ ਸਿੱਖਾਂ ਨੂੰ ਛੱਡ ਕੇ, ਤੇ ਉਹਦਾ ਅਸਰ ਕੀ ਪਿਆ? ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਬਲੂ ਸਟਾਰ ਦਰਬਾਰ ਸਾਹਿਬ ਦੇ ਉੱਤੇ, ਪੰਜਾਬ ਦਾ ਐਡੀਟਰ ਸੀਗਾ ਪ੍ਰੇਮ ਭਾਟੀਆ, ਤੁਸੀਂ ਗੱਲ ਕਰਨੀ ਹੈ ਜੀ,
ਉਹ ਤੁਹਾਡਾ ਦਰਸ਼ਨ ਹੈ।
ਪ੍ਰੇਮ ਭਾਟੀਆ, Times of India the editor ਸੀਗਾ ਗਿਰੀਲਾਲ ਜੈਨ, ਇੰਡੀਅਨ ਐਕਸਪ੍ਰੈਸ ਦਾ ਐਡੀਟਰ ਸੀ ਅਰੁਣ ਸ਼ੌਰੀ। ਇਹ ਤਿੰਨੇ ਇੰਦਰਾ ਗਾਂਧੀ ਕੋਲੇ ਗਏ ਕਿ ਜਿੰਨਾ ਚਿਰ ਫੌਜੀ ਹਮਲਾ ਨਹੀਂ ਹੁੰਦਾ, ਉਨਾ ਚਿਰ ਇਹ ਸਿੱਖਾਂ ਦਾ ਕੰਮ ਸੂਤ ਨਹੀਂ ਆਉਣਾ ਹੈ। ਔਰ ਜਿਹੜੇ ਰਵਾਇਤੀ ਅਕਾਲੀ ਸੀ, ਉਹਨਾਂ ਨੇ ਵੀ ਇੰਦਰਾ ਗਾਂਧੀ ਦੇ ਨਾਲ ਮੀਟਿੰਗਾਂ ਹੋਈਆਂ। ਨਰਸਿਮਹਾ ਰਾਓ ਉਸ ਵੇਲੇ ਗ੍ਰਹਿ ਵਜ਼ੀਰ ਸੀ, ਉਹਨੂੰ ਦੱਸਿਆ ਗਿਆ ਕਿ ਜੇ ਮਿਲਟਰੀ ਲਾ ਦੋਗੇ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਤਾਂ ਹੱਥ ਕੱਢ ਕੇ ਪਹਿਲੇ ਬਾਹਰ ਨਿਕਲ ਆਊਗਾ। ਸੋ ਇਹ ਸਾਰੀਆਂ ਗੱਦਾਰੀਆਂ ਜਿਹੜੀਆਂ ਹੋਈਆਂ, ਇਹ ਸਾਡੇ ਵਿੱਚੋਂ ਹੋਈਆਂ। ਹੁਣ ਦਿਆਲ ਸਿੰਘ ਮਜੀਠੀਆ ਰੋਂਦਾ ਹੋਊਗਾ ਕਿ ਮੈਂ ਟ੍ਰਿਬਿਊਨ ਬਣਾਈ, ਉਹਦੇ ਐਡੀਟਰ ਨੇ ਕਿਹਾ ਕਿ ਦਰਬਾਰ ਸਾਹਿਬ ਤੇ ਹਮਲਾ ਕਰ ਦਿਓ। ਹੁਣ ਇਹ ਸਾਰੀਆਂ ਚੀਜ਼ਾਂ ਹੋਈਆਂ, ਇਹਨਾਂ ਦਾ ਅਸਰ ਕੀ ਹੋਇਆ? ਸੋ ਇਹ ਸਾਨੂੰ ਜੋਖਣਾ ਪਊਗਾ ਕਿ ਆਪਾਂ ਕਿੱਥੇ ਚੱਲ ਰਹੇ ਹੈਗੇ ਆ। ਸੋ ਇਹ ਜਿਹੜੀ ਕਾਨਫਰੰਸ ਕਰਵਾਈ ਹੈ ਆਪਣੀ ਪਾਰਟੀ ਨੇ, ਸਰਦਾਰ ਮਾਨ ਸਿੰਘ ਨੇ ਇਹਦੀ ਸੇਵਾ ਕੀਤੀ ਹੈ, ਹਰਪਾਲ ਸਿੰਘ ਬਲੇਰ ਸਾਹਿਬ ਨੇ, ਜਸਬੀਰ ਸਿੰਘ ਬਛੜੂ ਸਾਹਿਬ ਨੇ, ਹਰਜੀਤ ਸਿੰਘ ਮੀਆਂਪੁਰ ਨੇ, ਦਲਜੀਤ ਸਿੰਘ ਬਾਜਵਾ, ਰਾਜਵੀਰ ਸਿੰਘ ਨੇ ਲੰਗਰ ਬਣਾਇਆ। ਮੈਂ ਬਹੁਤ ਰਿਣੀ ਹੈ। ਤੇ ਜਿਹੜੀ ਹਕੂਮਤ ਅੱਜ ਸਾਡੇ ਉੱਤੇ ਕਰ ਰਹੀ ਹੈ, ਜਿਹੜੀ ਮੈਂ ਪਾਰਲੀਮੈਂਟ ਦੇ ਵਿੱਚ ਵੀ ਬੋਲ ਚੁੱਕਿਆ ਕਿ ਇਹ ਮੋਦੀ ਤੇ ਬੀਜੇਪੀ ਤੇ ਆਰਐਸਐਸ ਸਰਕਾਰ ਨੇ ਇੱਕ ਨਵਾਂ ਫਰੰਟ ਖੋਲ੍ਹਿਆ ਕਿ ਜਿਹੜੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿਓ। ਤੇ ਜਿਹੜੀ ਖੁਫੀਆ ਏਜੰਸੀ ਹੈ ਰॉ, ਉਸ ਨੇ ਫਿਰ ਤਿਆਰੀ ਨਿਭ ਕੇ ਸਾਡੇ ਸਿੱਖ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰਾਇਆ, ਰਿਪੁਦਮਨ ਸਿੰਘ ਮਲਕ ਨੂੰ ਕਤਲ ਕਰਾਇਆ, ਫਿਰ ਸੁਖਦੂਲ ਸਿੰਘ ਮੋਗੇ ਨੂੰ ਕਤਲ ਕਰਾਇਆ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਕਤਲ ਕਰਾਇਆ। ਇੱਕ ਰੂਸ ਦੀ ਖੁਫੀਆ ਏਜੰਸੀ ਦੇ ਕੋਲੇ ਦਵਾਈ ਹੈ, ਜ਼ਹਿਰ ਹੈ, ਜਿਹੜਾ ਜੇ ਦੇ ਦਈਏ ਉਸ ਨੂੰ ਪੋਲੀਨੀਅਮ ਕਹਿੰਦੇ ਆ, ਉਹ ਹੌਲੀ ਹੌਲੀ ਬੰਦੇ ਨੂੰ ਮਾਰ ਦਿੰਦਾ। ਤੇ ਇੰਡੀਆ ਤੇ ਰੂਸ ਦਾ ਰਿਸ਼ਤਾ ਬਹੁਤ ਸਾਂਝਾ ਤੇ ਅਵਤਾਰ ਸਿੰਘ ਖੰਡੇ ਨੂੰ ਪੋਲੀਨੀਅਮ ਜ਼ਹਿਰ ਦੇ ਕੇ ਉੱਥੇ ਮਰਵਾਇਆ ਗਿਆ। ਇੱਥੇ ਪਾਕਿਸਤਾਨ ਦੇ ਵਿੱਚ ਸਾਡੇ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ, ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ, ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਤੇ ਗੁਰਪ੍ਰੀਤ ਸਿੰਘ ਹਰੀਨੌ ਨੂੰ ਮਰਵਾਤਾ। ਇਹ ਜਿਹੜੀ ਸਕੀਮ ਹੈ, ਇਹਦੇ ਵਿੱਚ ਦੋ ਗੱਲਾਂ ਆਉਂਦੀਆਂ ਕਿ ਜਿਹੜਾ ਰਾਜ ਭਾਗ ਹੈ ਕੈਨੇਡਾ ਦਾ, ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਕਿ ਪੰਨੂ ਨੂੰ ਵੀ ਮਰਵਾ ਦਈਏ, ਉਹ ਬੰਦੇ ਫੜ ਲਏ ਅਮਰੀਕਾ ਦੀ ਜਾਸੂਸੀ ਏਜੰਸੀ ਨੇ। ਇਹਦਾ ਬਹੁਤ ਭਾਰੀ ਜੁਰਮ ਹੈ ਕਿ ਕਿਸੇ ਮੁਲਕ ਦੀ ਸੋਵਰੈਨਿਟੀ, ਬਾਦਸ਼ਾਹੀ ਨੂੰ ਤੋੜ ਦੇਣਾ। ਤੇ ਇੰਡੀਆ ਤੇ ਮੋਦੀ ਨੇ ਅਮਰੀਕਾ ਦੀ, ਕੈਨੇਡਾ ਦੀ, ਵਲਾਇਤ ਦੀ, ਪਾਕਿਸਤਾਨ ਦੀ ਬਾਦਸ਼ਾਹੀ ਨੂੰ ਤੋੜਿਆ। ਇਹਦੀ ਸਜ਼ਾ ਬਹੁਤ ਤਕੜੀ ਹੁੰਦੀ ਹੈ, ਕਿਉਂ ਕਰਕੇ ਜਦੋਂ ਜਾਪਾਨ ਨੇ ਅਮਰੀਕਾ ਦੇ ਉੱਤੇ ਅਟੈਕ ਕਰਤਾ ਸੀਗਾ, ਅਮਰੀਕਾ ਨੇ ਕਿਹਾ ਸਾਡੀ ਬਾਦਸ਼ਾਹੀ ਤੋੜਤੀ ਜਾਪਾਨ ਨੇ, ਤੇ ਫਿਰ ਜਵਾਬੀ ਕਾਰਵਾਈ ਅਮਰੀਕਾ ਨੇ ਕੀਤੀ। ਸਾਰੇ ਮੁਲਕ ਕਰਦੇ। ਹੁਣ ਇੱਥੇ ਆਪਾਂ ਨੇ ਦਲਾਈ ਲਾਮਾ, ਜਿਹੜਾ ਤਿੱਬਤ ਦੇ ਵਿੱਚ ਮੁਖੀ ਹੈ, ਉਸ ਨੂੰ ਪਨਾਹ ਦਿੱਤੀ ਹੋਈ ਹੈ। ਬੰਗਲਾਦੇਸ਼ ਦੀ ਜਿਹੜੀ ਰਾਜ ਕਰਦੀ ਸੀ ਬੇਗਮ ਆ, ਉਸ ਨੂੰ ਪਨਾਹ ਦੇ ਦਿੱਤੀ ਹੈ। ਹੁਣ ਫਰਜ਼ ਕਰ ਲਓ ਕੋਈ ਮੁਲਕ ਦਾ ਕਾਤਲ ਇਹਨਾਂ ਦੇ ਉੱਤੇ ਵਾਰ ਕਰਦੇ, ਫਿਰ ਇੰਡੀਆ ਦਾ ਨੱਕ ਤਾਂ ਵੱਢਿਆ ਜਾਊਗਾ ਨਾ, ਕਿਉਂ ਕਰਕੇ ਫਰਜ਼ ਤਾਂ ਇੰਡੀਆ ਦਾ ਕਿ ਜੇ ਪਨਾਹ ਦਿੱਤੀ ਹੈ ਤੇ ਉਹਨਾਂ ਦੀ ਰੱਖਿਆ ਵੀ ਹੋਊਗੀ। ਸੋ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਤੇ ਜਿਵੇਂ ਬਲੇਰ ਸਾਹਿਬ ਨੇ ਜਸਵੰਤ ਸਿੰਘ ਖਾਲੜੇ ਦੀ ਗੱਲ ਕੀਤੀ ਹੈ ਕਿ ਜੇ ਉਹ ਬੀਬੀ ਜਿਹੜੀ ਮੰਡੀ ਤੋਂ ਜਿੱਤੀ ਹੈ, ਰਣੌਤ ਬੀਬੀ, ਉਹਨੇ ਫਿਲਮ ਬਣਾਤੀ ਹੈ ਐਮਰਜੈਂਸੀ ਤੇ, ਜਿਹਦੇ ਤੇ ਸਿੱਖਾਂ ਨੂੰ ਬੜਾ ਇਤਰਾਜ਼ ਹੋਇਆ।
ਜੇ ਸਿੱਖਾਂ ਨੂੰ ਇਤਰਾਜ਼ ਹੋਇਆ, ਉਹ ਰਨੌਲਟ ਬੀਬੀ ਦੀ ਫਿਲਮ ਐਮਰਜੈਂਸੀ ਸਰਕਾਰਾਂ ਨੇ ਰੋਕੀ ਤਾਂ ਨਹੀਂ, ਨਾ ਸੈਂਸਰ ਬੋਰਡ ਨੇ। ਤੇ ਜੇ ਸਿੱਖ ਨੇ ਫਿਲਮ ਬਣਾਤੀ ਕਿ ਖਾਲੜਾ ਨੂੰ ਕਿਵੇਂ ਮਾਰਿਆ ਗਿਆ ਤੇ ਅਣਪਛਾਤੀਆਂ ਲਾਸ਼ਾਂ ਦਾ ਕਿਵੇਂ ਸੰਸਕਾਰ ਕੀਤਾ, ਕਿੱਥੇ ਕੀਤਾ, ਕਿੱਥੇ ਨਹੀਂ ਕੀਤਾ, ਉਹਦੇ ਉੱਤੇ ਪਾਬੰਦੀ ਲਾ ਦੇਣੀ ਕਿ ਇਹ ਸਿੱਖਾਂ ਦੇ ਖਿਲਾਫ ਨਹੀਂ ਹੈ ਸਿੱਧਾ। ਸੋ ਜਿੰਨਾ ਚਿਰ ਆਪਾਂ ਆਪਣੀ ਕੌਮੀਅਤ ਤੇ ਆਪਣੇ ਧਰਮ ਨੂੰ, ਗੁਰੂ ਨਾਨਕ ਸਾਹਿਬ ਨੂੰ, ਇੱਥੋਂ ਦੇ ਗੁਰੂ ਸਾਹਿਬ ਨੂੰ ਨਹੀਂ ਪਛਾਣਦੇ, ਉਨਾ ਚਿਰ ਫਿਰ ਗੱਡਾ ਅੱਗੇ ਨਹੀਂ ਰਿੜ ਸਕਦਾ। ਜੇ ਗੱਡਾ ਅੱਗੇ ਰੋੜਨਾ ਹੈ ਤਾਂ ਫਿਰ ਆਪਾਂ ਨੂੰ ਆਪਣਾ ਮੁਲਕ, ਆਪਣੀ ਕੌਮੀਅਤ ਤੇ ਆਪਣਾ ਧਰਮ ਉੱਤਮ ਰੱਖ ਕੇ ਆਪਾਂ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।